ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਆਪਾਂ ਕਈ ਦਿਨ ਹੋ ਗਏ ਇਲਾਇਚੀਆਂ ਬਾਰੇ ਗੱਲ ਕੀਤੀ ਸੀਗੀ। ਕਈ ਵੀਰਾਂ ਦੇ ਮੈਸੇਜ ਆਏ ਕਿ ਇਲਾਇਚੀਆਂ ਜਦੋਂ ਅਸੀਂ ਚੱਬਦੇ ਹਾਂ ਤਾਂ ਕਈ ਵਾਰੀ ਉਹ ਜਾੜਾਂ ਦੇ ਵਿੱਚ ਫਸ ਜਾਂਦੀਆਂ ਤੇ ਕਈਆਂ ਤੋਂ ਉਹ ਚੰਗੀ ਤਰ੍ਹਾਂ ਚੱਬੀਆਂ ਨਹੀਂ ਜਾਂਦੀਆਂ। ਦੋਸਤੋ, ਅੱਜ ਆਪਾਂ ਉਹਦਾ ਹੱਲ ਲੱਭ ਲਿਆ ਜੀ ਤੇ ਆਪਾਂ ਇਲਾਇਚੀਆਂ ਦਾ ਪਾਊਡਰ ਬਣਾ ਲਿਆ ਜੀ। ਇਹ ਇਲਾਇਚੀਆਂ ਦਾ ਆਪਣੇ ਕੋਲੇ ਪਾਊਡਰ ਬਣਿਆ ਹੈਗਾ ਜੀ ਤੇ ਪੀਸ ਕੇ ਤੇ ਆਪਾਂ ਆਹ ਕੱਚ ਦੇ ਕੰਟੇਨਰ ਦੇ ਵਿੱਚ, ਕੱਚ ਦੀ ਸ਼ੀਸ਼ੀ ਦੇ ਵਿੱਚ ਰੱਖ ਲਿਆ ਜੀ। ਤੇ ਦੋਸਤੋ, ਇਹ ਇਲਾਇਚੀਆਂ ਦਾ ਪਾਊਡਰ ਤੁਸੀਂ, ਆਹ ਛੋਟਾ ਜਿਹਾ ਚਮਚਾ ਹੈਗਾ, ਤੇ ਤੁਸੀਂ ਇਹ ਚਮਚ ਸਵੇਰੇ ਤੇ ਸ਼ਾਮ ਗਰਮ ਪਾਣੀ ਨਾਲ, ਕੋਸੇ ਪਾਣੀ ਨਾਲ ਲਓ ਤੇ ਦੋ ਵਾਰੀ ਵੀ ਲੈ ਸਕਦੇ ਹੋ, ਤਿੰਨ ਵਾਰੀ ਲੈ ਸਕਦੇ ਹੋ, ਖਾਣਾ ਖਾਣ ਤੋਂ ਬਾਅਦ ਵੀ ਲੈ ਸਕਦੇ ਹੋ। ਤੇ ਜੇ ਕੋਈ ਮੂੰਹ ਦੇ ਵਿੱਚ ਤੁਹਾਡੇ ਕੋਈ ਮਾੜੀ ਸਮੈਲ ਆਉਂਦੀ ਹੈ, ਮੁਸ਼ਕ ਆਉਂਦੀ ਹੈ ਜੀ ਮੂੰਹ ਚੋਂ, ਉਹਦਾ ਵੀ ਇਹ ਹੱਲ ਹੈਗਾ ਤੇ ਤੁਹਾਡੇ ਭਾਰ ਨੂੰ ਵੀ ਇਹ ਕੰਟਰੋਲ ਕਰੂ ਜੀ। ਭਾਰ ਨੂੰ ਵੀ ਇਹ ਘਟਾਉਣ ਵਿੱਚ ਇਹ ਤੁਹਾਡੀ ਮਦਦ ਕਰੂਗਾ ਤੇ ਕਬਜ਼ ਦੀ ਸਮੱਸਿਆ ਨੂੰ ਵੀ ਦੂਰ ਕਰੂ, ਗੈਸ ਦੀ ਸਮੱਸਿਆ ਨੂੰ ਵੀ ਦੂਰ ਕਰੂ। ਦੋਸਤੋ, ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਰੱਬ ਰਾਖਾ। ਸਤਿ ਸ੍ਰੀ ਅਕਾਲ ਜੀ।